ਚੌਕੀ ਚਲਾ ਦੇ ਚੌਕੀ ਚੰਨੀ, ਜੇ ਤੂੰ ਚਮਾਰ ਦਾ ਪੁੱਤ ਤੇ ਕਦੀ ਭੈਣ ਨੂੰ ਤੇ ਚਮਾਰ ਦਾ ਪੁੱਤ ਨਹੀਂ। ਮੇਰਾ ਪੁੱਤ, ਮੇਰਾ ਬਿੱਲਾ ਨਹੀਂ ਮੇਰਾ ਬਿੱਲਾ ਨਹੀਂ ਮੇਰਾ ਬਿੱਲੇ ਨੂੰ ਲਿਆਉਂਦੇ। ਮੇਰਾ ਪੁੱਤ ਜਵਾਨ, ਮੇਰਾ ਪੁੱਤ ਜਵਾਨ ਭਾਈ, ਮੇਰਾ ਮੇਰਾ ਬਿੱਲਾ ਨਹੀਂ ਆਇਆ, ਮੇਰਾ ਪੁੱਤ ਨੂੰ, ਮੇਰਾ ਪੁੱਤ ਚਿੱਟੇ। ਨਹੀਂ ਪੁੱਤ ਨਹੀਂ ਚੰਗਾ ਲੱਗਦਾ ਓਏ। ਉਹ ਮੇਰਾ ਪੁੱਤ ਛੋਟਾ ਜਿਹਾ ਬਲੂਰ ਛੱਡ ਗਿਆ। ਚੰਨੀ ਸਾਹਿਬ, ਇਹ ਚੌਕੀ ਦੇ ਚੌਕੀ ਦੇ ਇੱਥੇ ਚਿੱਟਾ ਰੱਜ ਕੇ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ।
ਹਾਲ ਏ ਪੰਜਾਬ ਵੇਖ ਲਓ, ਇੱਕ ਜਵਾਨ ਜਹਾਨ ਫੌਜੀ ਇਸ ਜਹਾਨ ਤੋਂ ਤੁਰ ਗਿਆ। ਦਸ ਦਿਨ ਪਹਿਲਾਂ ਛੁੱਟੀ ਤੇ ਆਇਆ ਸੀ। ਇਹ ਘਟਨਾ ਹੈ ਚਮਕੌਰ ਸਾਹਿਬ ਹਲਕੇ 'ਚ ਪੈਂਦੇ ਇੱਕ ਪਿੰਡ ਦੀ, ਜਿੱਥੇ ਦਸ ਦਿਨ ਪਹਿਲੇ ਛੁੱਟੀ ਤੇ ਆਇਆ ਫੌਜੀ ਚਿੱਟੇ ਦੀ ਚਪੇਟ ਚੱਲ ਗਿਆ ਔਰ ਅੱਜ ਇਸ ਜਹਾਨ ਤੋਂ ਸਦਾ ਲਈ ਤੁਰ ਪਿਆ। ਤੇ ਜਦੋਂ ਉਹਨਾਂ ਦੇ ਘਰ ਅਫਸੋਸ ਕਰਨ ਗਏ ਚੰਨੀ, ਤਾਂ ਪੂਰੇ ਟੱਬਰ ਨੇ ਗਲ ਲੱਗ ਕੇ ਆਪਣਾ ਰੋਣਾ ਰੋਇਆ, ਕਿਉਂਕਿ ਫੌਜੀ ਇਸ ਦੁਨੀਆ ਤੋਂ ਤਾਂ ਤੁਰਿਆ ਹੀ, ਆਪਣੇ ਪਿੱਛੇ ਨੌਂ ਮਹੀਨੇ ਦੀ ਮਾਸੂਮ ਬੱਚੀ ਵੀ ਛੱਡ ਗਿਆ ਹੈ। ਹੁਣ ਪਰਿਵਾਰ ਦਾ ਹਾਲ ਵੇਖਿਆ ਨਹੀਂ ਜਾ ਰਿਹਾ। ਤੁਸੀਂ ਆਪ ਹੀ ਦੇਖ ਲਵੋ ਕਿਸ ਤਰੀਕੇ ਦੇ ਨਾਲ ਬਿਲਖ ਰਿਹਾ ਹੈ ਪਰਿਵਾਰ, ਕਿਉਂਕਿ ਉਹਨਾਂ ਦਾ ਜਵਾਨ ਪੁੱਤ ਇਸ ਦੁਨੀਆ ਤੋਂ ਤੁਰ ਗਿਆ ਹੈ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਮੁਹਿੰਮ ਚਲਾ ਰਹੀ ਹੈ, ਬੜਾ ਵੱਡਾ ਉਹਦੇ ਤੇ ਪ੍ਰਚਾਰ ਕੀਤਾ ਜਾ ਰਿਹਾ, ਪਰ ਪਿੰਡਾਂ ਦੇ ਵਿੱਚ ਹੋ ਕੀ ਰਿਹਾ, ਤੁਸੀਂ ਤਾਂ ਘਰ 'ਚ ਪਹੁੰਚੇ।
ਦੇਖੋ, ਸਰਕਾਰ ਨਸ਼ਿਆਂ ਵਿਰੁੱਧ ਕਰੇ ਜੋ ਮਰਜ਼ੀ, ਸਰਕਾਰ ਕਿਸੇ ਗੱਲ ਦੇ ਵਿੱਚ ਵਿਰੁੱਧ ਕਰੇ, ਸਾਨੂੰ ਇਸ ਮਾਮਲੇ 'ਚ ਕੋਈ ਪੰਗਾ ਨਹੀਂ ਹੈ। ਸਾਨੂੰ ਪੰਗਾ ਇਹ ਹੈ ਕਿ ਸਾਡਾ ਨੌਜਵਾਨ ਮੁੰਡਾ ਚਲੇ ਗਿਆ। ਮੁੰਡਾ ਸਾਡਾ ਫੌਜ ਵਿੱਚ ਭਰਤੀ ਹੋਇਆ ਹੈ, ਸਾਢੇ ਛੇ ਫੁੱਟ ਦਾ ਮੁੰਡਾ ਹੈ, ਜਵਾਨ ਹੈ, ਇਹੋ ਜਿਹਾ ਜਵਾਨ ਇੱਥੇ ਕੋਈ ਲੱਭ ਨਹੀਂ ਸਕਦਾ। ਤੇ ਉਹ ਦੋ ਦਿਨ ਪਹਿਲਾਂ ਇੱਥੇ ਆਇਆ, ਉਹਨੂੰ ਨਾਲ ਲਿਜਾ ਕੇ ਕਾਰ ਦੇ ਵਿੱਚ ਚਿੱਟਾ ਪਿਲਾਤਾ ਹੈ ਤੇ ਚਿੱਟਾ ਗੱਡੀ 'ਚੋਂ ਮਿਲਿਆ ਹੈ। ਨੌਜਵਾਨ ਮੌਤ ਹੋ ਗਈ ਹੈ ਤੇ ਪੁਲਿਸ ਉਸ ਗੱਲ ਨੂੰ ਰਫਾ ਦਫਾ ਕਰਨ ਵਾਸਤੇ ਚਿੱਟਾ ਨਾ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ, ਜਿਹਦੇ ਨਾਲ ਸਾਰਾ ਕੇਸ ਖਰਾਬ ਕਰ ਰਹੇ ਹੈ। ਇੱਥੇ ਗਲੀ ਗਲੀ, ਮੁਹੱਲੇ ਮੁਹੱਲੇ, ਪਿੰਡ ਪਿੰਡ ਦਾ ਮਸਲਾ ਹੋ ਗਿਆ ਕਿ ਜੀ ਨਸ਼ਾ ਵਿਕ ਰਿਹਾ। ਸਭ ਨੂੰ ਪਤਾ ਹੈ। ਆ ਹੁਣ ਜਿਹਤੇ ਮਰਜ਼ੀ ਇੱਥੇ ਨਾਮ ਪੁੱਛ ਲਓ ਕਿਹੜੇ ਬੰਦੇ ਬੋਲਦੇ, ਪੁਲਿਸ ਉਹਨੂੰ ਫੜਦੀ ਨਹੀਂ ਤੇ ਪੁਲਿਸ ਨਾਲ ਮਿਲ ਕੇ ਸਾਰਾ ਕੁਝ ਕਰਾਉਂਦੀ ਹੈ। ਤੇ ਪੰਜਾਬ ਦਾ ਕ- ਬੁਰਾ ਹਾਲ ਹੈ। ਸਾਨੂੰ ਆਪਣੇ, ਮੈਂ ਆਪਣੇ ਪਿੰਡ ਦੀ ਗੱਲ ਕਰਦਾ, ਫੱਸੇ ਦੀ, ਆਪਣੇ ਇਲਾਕੇ ਦੀ ਗੱਲ ਕਰਦਾ। ਅੱਜ ਸਾਰੇ ਇਲਾਕੇ 'ਚ ਸੋਗ ਪਿਆ ਹੋਇਆ, ਨੌਜਵਾਨ ਫੌਜੀ ਮੁੰਡਾ ਮਰ ਗਿਆ।
ਤੇ ਕੋਈ ਪੁਲਿਸ ਉਲਟਾ ਕੇਸ ਖਰਾਬ ਕਰਕੇ ਇਸ ਨੂੰ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੀ ਕਿ ਇੱਥੇ ਨਸ਼ਿਆਂ ਦੀ ਕੋਈ ਗੱਲ ਨਹੀਂ। ਸੋ ਮੈਂ ਸ- ਸਰਕਾਰ ਨੂੰ ਬੇਨਤੀ ਕਰਦਾ, ਭਗਵੰਤ ਮਾਨ ਜੀ, ਤੁਸੀਂ ਉੱਥੇ ਠਾਕੇ ਮਾਰੀ ਜਾਂਦੇ ਹੋ ਵਿਧਾਨ ਸਭਾ ਦੇ ਵਿੱਚ, ਕਦੇ ਜੇਸੀਬੀ ਦਿਖਾਉਂਦੇ, ਕਦੇ ਕੁਛ ਦਿਖਾਉਂਦੇ, ਕਦੇ ਥੱਲੇ ਆ ਕੇ ਤਾਂ ਦੇਖੋ। ਥੱਲੇ ਤਾਂ ਸਾਡੇ ਨੌਜਵਾਨ ਮੁੰਡੇ ਮਰ ਰਹੇ ਆ, ਤੁਸੀਂ ਕਰਦੇ ਕੁਛ ਨਹੀਂ ਹੈ। ਮੈਂ ਗੁਜਰਾਤ ਜਾ ਕੇ ਆਇਆ, ਕਰਨਾਟਕਾ ਜਾ ਕੇ ਆਇਆ, ਉੱਥੇ ਬੜੇ ਬੜੇ ਹੋਰਡਿੰਗ ਲੱਗੇ ਵੇ ਤੇਰੇ ਕਿ ਜੀ ਅਸੀਂ ਪੰਜਾਬ 'ਚ ਨਸ਼ੇ ਖਤਮ ਕਰ ਰਹੇ ਆ। ਕੱਲ੍ਹ ਪਰਸੋਂ ਮੈਂ ਫੋਟੋ ਵੀ ਪਾਈ ਹੈ, ਪੂਰੇ ਦੇਸ਼ ਦੇ ਅਖਬਾਰਾਂ ਦੇ ਵਿੱਚ ਤੇਰੀ ਫੋਟੋ ਲੱਗੀ ਵੀ ਹੱਥ ਜੋੜ ਕੇ ਮੈਂ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਰਿਹਾ, ਪੰਜਾਬ ਨੂੰ ਬਾਹਰ ਬਦਨਾਮ ਕਰ ਰਿਹਾ, ਥੱਲੇ ਪੰਜਾਬ ਮਰ ਰਿਹਾ। ਨੌਜਵਾਨ ਫੌਜੀ ਮੁੰਡਾ ਪਾਲਣਾ ਜਿਹਨੇ, ਆਹ ਖੜਾ ਬਾਪ, ਆਹ ਖੜਾ ਚਾਚਾ, ਉਹ ਬੀਬੀ ਬੈਠੀ ਹੈ, ਰੋਂਦੇ ਦੇਖ ਨਹੀਂ ਹੁੰਦੇ। ਤੇ ਇਹਨਾਂ ਨੂੰ ਪੁੱਛੋ ਕਿਸ ਤਰ੍ਹਾਂ ਪਾਲਿਆ। ਹੁਣ ਡੇਢ ਸਾਲ ਦਾ ਛੋਟਾ ਜਿਹਾ ਬੱਚਾ, ਉਹਦਾ ਕਿਹਨੇ ਪਾਲਣਾ? ਨੌ ਮਹੀਨਿਆਂ ਦਾ ਕਿਹਨੇ ਪਾਲਣਾ ਉਹ? ਤੇ ਤੁਸੀਂ ਉੱਥੇ ਵਿਧਾਨ ਸਭਾ ਦੇ ਵਿੱਚ ਸਿਰਫ ਠਾਕੇ ਮਾਰਨ ਦੇ ਯਾਰ ਦੂਸਰਿਆਂ ਨੂੰ ਗਾਲਾਂ ਕੱਢਣ ਤੇ ਬਿਨਾਂ ਹੋਰ।